ਪੰਜਾਬ ਦੇ ਵਿੱਚ ਤੀਜੀ ਵਾਰ ਸਰਕਾਰ ਬਣਾ ਕੇ ਰਾਜ ਕਰਨ ਦਾ ਸੁਪਨਾ ਤਾਂ sukhbir badal ਦਾ ਪੂਰਾ ਨਹੀਂ ਹੋਇਆ ਤੇ ਹੁਣ sukhbir badal ਵੱਲੋਂ ਪੰਜਾਬ ਦੀ ਸੱਤਾ ਧਿਰ ਸਰਕਾਰ ਕਾਂਗਰਸ ਨੂੰ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰਨ ਦੀ ਨਸੀਹਤ ਦਿੱਤੀ ਜਾ ਰਹੀ ਹੈ। ਇਹ ਕੁਝ ਦੇਖਣ ਨੂੰ ਮਿਲ ਰਿਹਾ ਹੈ ਅੱਜਕੱਲ੍ਹ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਜਿੱਥੇ sukhbir badal ਆਪਣੀ ਪਤਨੀ ਹਰਸਿਮਰਤ ਕੌਰ ਬਾਦਲ ਨਾਲ ਨਤਮਸਤਕ ਹੋਣ ਪਹੁੰਚੇ। ਉਹਨਾਂ ਸਿੱਧੇ ਤੌਰ ਤੇ ਕੈਪਟਨ ਦੇ ਵਾਅਦਿਆਂ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ। ਸੁਣੋ ਕਿਸ ਤਰ੍ਹਾਂ।
ਕਿੱਲੀਆਂ ਉੱਤੇ ਟੰਗੇ ਰਹਿ ਗਏ ਪਰਾਂਦੇ ਤੇ ਸ਼ਗਨਾਂ ਵਾਲੇ ਦਿਨ ਨਾ ਆਏ ਸੱਜਣਾ। ਇਹ ਕੁਝ ਹੋਇਆ ਪੰਜਾਬ ਦੀ ਸਾਬਕਾ ਸਰਕਾਰ ਅਕਾਲੀ ਦਲ ਨਾਲ। ਪੰਜਾਬ ਦੇ ਲੋਕਾਂ ਵੱਲੋਂ ਬੁਰੀ ਤਰ੍ਹਾਂ ਨਕਾਰੀ ਹੋਈ ਅਕਾਲੀ ਦਲ ਕੋਲ ਹੁਣ ਕਾਂਗਰਸ ਉੱਤੇ ਨਿਸ਼ਾਨੇ ਸਾਧਣ ਅਤੇ ਉਹਨਾਂ ਵੱਲੋਂ ਲਾਏ ਜਾ ਰਹੇ ਦੋਸ਼ਾਂ ਨੂੰ ਟਾਲ ਮਟੋਲ ਕਰਨ ਤੋਂ ਸਿਵਾ ਹੋਰ ਕੁਝ ਨਹੀਂ ਬਚਿਆ। ਬੀਤੇ ਦਿਨੀ ਕਾਂਗਰਸ ਆਗੂ ਨਵਜੋਤ ਸਿੰਘ ਸਿੱਧੂ ਨੇ ਦੋਸ਼ ਲਗਾਏ ਸਨ ਕਿ ਅਕਾਲੀ ਦਲ ਨੇ ਪੰਜਾਬ ਦਾ ਖਜ਼ਾਨਾ ਖਾਲੀ ਕਰ ਦਿੱਤਾ, ਜਿਸ ਦੇ ਜਵਾਬ ਵਿੱਚ sukhbir badal ਨੇ ਕਾਂਗਰਸ ਉੱਤੇ ਕੀ ਪਲਟਵਾਰ ਕੀਤਾ ਹੈ, ਜਰਾ ਤੁਸੀਂ ਵੀ ਸੁਣੋ।
ਕੋਈ ਗੱਲ ਨਹੀਂ, ਹੁਣ ਉਹਨਾਂ ਕੋਲੇ ਹੈ, ਦੇਖਦੇ ਆ ਕੀ ਡਿਵੈਲਪਮੈਂਟ ਕਰਾਉਂਦੇ ਆ। ਉਹਨਾਂ ਨੂੰ ਟਾਰਗੇਟ ਐਲੀਗੇਸ਼ਨ ਝੂਠ ਤਾਂ ਜੋ ਮਰਜ਼ੀ ਬੋਲੀ ਜਾਏ ਸੀ। ਉਹਨਾਂ ਨੂੰ ਚਾਹੀਦਾ ਹੈ ਕਿ ਅਸੀਂ ਜੋ ਬਾਦਲ ਸਾਹਿਬ ਨੇ ਕੰਮ ਕੀਤੇ ਉਹ ਤੋਂ ਦੁੱਗਣਾ ਕਰਕੇ ਦਿਖਾਈਏ, ਫਿਰ ਤਾਂ ਉਹਨਾਂ ਦੀ ਜਿੱਤ ਹੋਊਗੀ। ਇਕੱਲੇ ਬੋਲਣ ਨਾਲ ਨਹੀਂ, ਕੰਮ ਕਰਕੇ ਦਿਖਾਉਣ। ਮੈਂ ਉਹਦੇ ਬਾਰੇ ਮੈਂ ਕੋਈ ਉਹਦੇ ਵਿੱਚ ਕਮੈਂਟ ਨਹੀਂ ਕਰਨਾ ਚਾਹੁੰਦਾ ਉਹਦੇ ਬਾਰੇ।
ਪੰਜਾਬ ਵਿੱਚ ਕਾਂਗਰਸ ਸਰਕਾਰ ਵੱਲੋਂ ਲੋਕਾਂ ਨਾਲ ਵਾਅਦੇ ਕੀਤੇ ਗਏ ਸਨ ਕਿ ਉਹ ਸਰਕਾਰ ਆਉਣ ਉੱਤੇ ਪੰਜਾਬ ਦਾ ਕਰਜ਼ਾ ਮੁਆਫ ਕਰ ਦੇਣਗੇ ਅਤੇ ਇਸ ਦੇ ਨਾਲ ਹੀ caption amrinder singh ਨੇ ਪਵਿੱਤਰ ਗੁਟਕਾ ਸਾਹਿਬ ਨੂੰ ਹੱਥ ਵਿੱਚ ਫੜ ਕੇ ਸਹੁੰ ਚੁੱਕਣ ਤੋਂ ਵੀ ਗੁਰੇਜ਼ ਨਹੀਂ ਕੀਤਾ ਅਤੇ ਕਿਹਾ ਸੀ ਕਿ ਉਹ ਸਰਕਾਰ ਬਣਨ ਉੱਤੇ ਸਿਰਫ 4 ਹਫ਼ਤਿਆਂ ਵਿੱਚ ਨਸ਼ੇ ਨੂੰ ਖਤਮ ਕਰ ਦੇਣਗੇ। ਹੁਣ ਇਹ ਵਾਅਦੇ ਕੈਪਟਨ ਸਰਕਾਰ ਦੇ ਗਲੇ ਦੀ ਹੱਡੀ ਬਣੇ ਹੋਏ ਨੇ। ਇਸੇ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਹੁਣ ਕੈਪਟਨ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰਨ, ਨਾ ਕਿ ਲੋਕਾਂ ਨੂੰ ਗੁੰਮਰਾਹ ਕਰਨ ਲਈ ਦਿੱਲੀ ਵਿੱਚ ਡੇਰੇ ਲਾਉਣ।
ਦੇਖੋ, ਕੈਪਟਨ ਸਾਹਿਬ ਨੇ ਵੋਟਾਂ ਤੋਂ ਪਹਿਲੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ। ਘਰ ਘਰ ਜਾ ਕੇ ਕਿਸਾਨਾਂ ਦਾ ਕੁੜਕੀ ਮਾਫ ਕਰਨ ਦਾ ਉਹਨਾਂ ਦੇ ਕਾਗਜ਼ ਭਰਵਾਏ ਸੀਗੇ। ਹਰ ਘਰ ਤੇ ਨੌਕਰੀ ਦੇ ਕੇ 25 ਲੱਖ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ। ਕਈ ਵਾਅਦੇ ਕੀਤੇ ਸੀਗੇ, ਲੇਕਿਨ ਅਫਸੋਸ ਇਸ ਗੱਲ ਦਾ ਕਿ ਅੱਜ ਪਹਿਲੀ ਕੈਬਨਿਟ ਦੀ ਜਦ ਮੀਟਿੰਗ ਬੁਲਾਈ ਗਈ, ਸਾਰਿਆਂ ਨੂੰ ਉਮੀਦ ਸੀਗਾ ਕਿ ਜਿਹੜੇ ਕਾਗਜ਼ ਭਰੇ ਨੇ ਪਤਾ ਲੱਗਿਆ ਕੁੜਕੀ ਕਿੰਨੀ ਹੈ, ਲੇਕਿਨ ਇਹਦੇ ਬਾਵਜੂਦ ਪਹਿਲੀ ਕੈਬਨਿਟ ਮੀਟਿੰਗ 'ਚ ਨਾ ਕਿਸੇ ਦਾ ਕੁੜਕੀ ਮਾਫ ਕਰਨ ਦੀ ਗੱਲ, ਨਾ ਹੀ ਕੋਈ ਨੌਕਰੀਆਂ ਦੇ ਦੂਜਿਆਂ ਨੂੰ ਤਾਂ ਕੀ ਦੇਣੀ ਸੀ, ਆਪਣੇ ਚਹੇਤਿਆਂ ਨੂੰ ਨੌਕਰੀਆਂ ਦੇਤੀਆਂ, ਬਾਕੀਆਂ ਨੂੰ ਤਾਂ ਕੀ ਦੇਣੀ ਸੀ। ਤੇ ਹੁਣ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਦਿੱਲੀ ਕਾਹਨੂੰ ਭੱਜ ਰਹੇ ਨੇ? ਬਹੁਤ ਵਧੀਆ, ਮੋਦੀ ਸਾਹਿਬ ਮਾਫ ਕਰਨ, ਅਸੀਂ ਵੀ ਚਾਹੁੰਦੇ ਮੋਦੀ ਸਾਹਿਬ ਸਾਰੇ ਦੇਸ਼ ਭਰ ਦੇ ਕਿਸਾਨਾਂ ਦਾ ਕਰਨ, ਲੇਕਿਨ ਕੈਪਟਨ ਸਾਹਿਬ ਤੁਸੀਂ ਤਾਂ ਇਹਦੇ ਬਾਵਜੂਦ ਆਪ ਫੈਸਲਾ ਦਿੱਤਾ ਸੀਗਾ, ਆਪ ਲੋਕਾਂ ਨੂੰ ਵਾਅਦਾ ਕੀਤਾ ਸੀ, ਹੁਣ ਆਪਣੇ ਵਾਅਦੇ ਤੋਂ ਪਿੱਛੇ ਨਹੀਂ, ਅੱਗੇ ਹੋ ਕੇ ਹਟੋ ਤੇ ਇਹਨਾਂ ਨੂੰ ਪੂਰਾ ਕਰੋ। ਤੁਸੀਂ 4 ਹਫ਼ਤਿਆਂ 'ਚ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਨਸ਼ੇ ਮੁਕਤ ਕਰੋਗੇ ਤੁਸੀਂ ਪੰਜਾਬ ਤੋਂ। 10 ਦਿਨ ਨਿਕਲ ਗਏ ਨੇ, 20 ਦਿਨ ਬਚੇ ਨੇ। ਝੂਠੀ ਸਹੁੰ ਨਹੀਂ ਖਾਣੀ ਚਾਹੀਦੀ ਹੈ, ਝੂਠੇ ਵਾਅਦੇ ਨਹੀਂ ਕਰਨੇ ਚਾਹੀਦੇ। ਅਸੀਂ ਤਾਂ ਪਹਿਲੇ ਹੀ ਕਹਿੰਦੇ ਸੀ ਕਿ ਨਸ਼ਾ ਨਹੀਂ ਸੀ, ਆਹੀ ਕਹਿੰਦੇ ਸੀ ਨਸ਼ਾ ਸੀਗਾ।
ਗੁਟਕਾ ਸਾਹਿਬ ਦੇ ਉੱਤੇ ਸਹੁੰ ਖਾਧੀ ਸੀ ਕੈਪਟਨ ਸਾਹਿਬ ਨੇ। ਹੁਣ ਜੇ ਗੁਟਕਾ ਸਾਹਿਬ 'ਚ ਜੇ ਝੂਠੀ ਸਹੁੰ ਖਾ ਸਕਦੇ ਨੇ ਤੇ ਉਹ 4 ਹਫ਼ਤਿਆਂ ਤੇ।
ਪੰਜਾਬ ਵਿੱਚ ਵਿਕਾਸ ਕਰਨ ਅਤੇ ਲੋਕਾਂ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣ ਲਈ ਪੰਜਾਬ ਦੇ ਵੋਟਰਾਂ ਨੇ ਕਾਂਗਰਸ ਸਰਕਾਰ ਨੂੰ ਪੰਜਾਬ ਦੀ ਵਾਗਡੋਰ ਸੌਂਪ ਕੇ ਇੱਕ ਸੁਨਹਿਰੀ ਭਵਿੱਖ ਦਾ ਸੁਪਨਾ ਸਿਰਜਿਆ ਹੋਇਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਾਂਗਰਸ ਸਰਕਾਰ ਲੋਕਾਂ ਦੀਆਂ ਉਮੀਦਾਂ ਉੱਤੇ ਕਿੰਨਾ ਕੁ ਖਰਾ ਉਤਰਦੀ ਹੈ ਅਤੇ ਵਿਰੋਧੀ ਪਾਰਟੀਆਂ ਨੂੰ ਮੂੰਹ ਤੋੜਵਾਂ ਜਵਾਬ ਕਿਵੇਂ ਦਿੰਦੀ ਹੈ। Bureau report, global Punjab TV.